Mulazam Khabar ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੌਜੂਦਾ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਲ ਨਾਕਾਮਯਾਬ ਹੋ ਚੁੱਕੀ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਉਹਨਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਪੂਰੀਆਂ ਦੇਣ ਦੇ ਵਿੱਚ। ਕਹਿਣ ਤੋਂ ਭਾਵ ਉਹਨਾਂ ਤਨਖਾਹਾਂ ਤੇ ਪੈਨਸ਼ਨਾਂ ਦੇ ਵਿੱਚ ਜਿਹੜਾ ਵਾਧਾ ਬਣਦਾ ਸੀ, ਉਹ ਨਹੀਂ ਦਿੱਤਾ ਜਾ ਰਿਹਾ। D.A ਦੀ ਅਦਾਇਗੀ ਹੈ ਜਿਹੜੀ, ਉਹ ਸੈਂਟਰ ਦੇ ਬਰਾਬਰ ਨਹੀਂ ਕੀਤੀ ਜਾ ਰਹੀ। ਮੁਲਾਜ਼ਮਾਂ ਦੇ ਬਹੁਤ ਸਾਰੇ ਭੱਤੇ ਸਰਕਾਰ ਵੱਲੋਂ ਰੋਕੇ ਗਏ ਨੇ, ਉਹਨਾਂ ਦੀ ਬਹਾਲੀ ਨਹੀਂ ਕੀਤੀ ਗਈ ਤੇ ਜਿਹੜੇ ਪੇ ਕਮਿਸ਼ਨ ਦੇ ਏਰੀਅਰਸ ਨੇ, ਉਹਨਾਂ ਬਾਰੇ ਵੀ ਸਰਕਾਰ ਨੇ ਹਾਲੇ ਤੱਕ ਕੋਈ ਫੈਸਲਾ ਨਹੀਂ ਲਿਆ। 12% ਦੀ ਦਰ ਦੇ ਨਾਲ D.A ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਘੱਟ ਦਿੱਤਾ ਜਾ ਰਿਹਾ ਹੈ। ਕੇਂਦਰ ਦੇ ਮੁਲਾਜ਼ਮਾਂ ਨੂੰ ਤੇ ਗੁਆਂਢੀ ਰਾਜਾਂ ਦੇ ਮੁਲਾਜ਼ਮਾਂ ਨੂੰ 50% ਦੀ ਦਰ ਤੇ D.A ਦਿੱਤਾ ਜਾ ਰਿਹਾ ਹੈ, ਜਦੋਂ ਕਿ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 38% ਦੀ ਦਰ ਦੇ ਨਾਲ D.A ਦਿੱਤਾ ਜਾ ਰਿਹਾ ਹੈ, ਜੋ ਕਿ 12% ਘੱਟ ਹੈ। ਤਾਂ ਕਾਫੀ ਘੱਟ ਤਨਖਾਹਾਂ ਤੇ ਪੈਨਸ਼ਨਾਂ ਜਿਹੜੀਆਂ ਨੇ ਸੈਂਟਰ ਦੇ ਤੇ ਦੂਸਰੇ ਗੁਆਂਢੀ ਰਾਜਾਂ ਦੇ ਮੁਲਾਜ਼ਮਾਂ ਦੇ ਮੁਕਾਬਲੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮਿਲ ਰਹੀਆਂ ਨੇ। ਹੁਣ ਦੋਸਤੋ, ਰਿਟ ਪਟੀਸ਼ਨ ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਦੌਰਾਨ ਰਿਟ ਪਟੀਸ਼ਨਸ ਨੇ ਜਿਹੜੀਆਂ ਹਾਈ ਕੋਰਟ ਦੇ ਵਿੱਚ ਫਾਈਲ ਕੀਤੀਆਂ ਜਾ ਰਹੀਆਂ ਨੇ ਮੁਲਾਜ਼ਮਾਂ ਵੱਲੋਂ, ਪੈਨਸ਼ਨਰਾਂ ਵੱਲੋਂ ਆਪਣੇ ਹੱਕਾਂ ਨੂੰ ਲੈਣ ਵਾਸਤੇ, ਤੇ ਹਾਈ ਕੋਰਟ ਦੇ ਫੈਸਲੇ ਵੀ ਆਏ ਨੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ, ਪੈਨਸ਼ਨਰਾਂ ਦੇ ਹੱਕ ਦੇ ਵਿੱਚ, ਤੇ ਉਹਨਾਂ ਫੈਸਲਿਆਂ ਤੋਂ ਬਾਅਦ ਪੰਜਾਬ ਸਰਕਾਰ ਨੂੰ ਮਜਬੂਰ ਹੋਣਾ ਪੈਂਦਾ ਹੈ ਉਹਨਾਂ ਬਣਦੇ ਹੱਕਾਂ ਦੀ ਅਦਾਇਗੀ ਕਰਨ ਦੇ ਲਈ। ਕੁਝ ਕੇਸਿਸ ਦੇ ਵਿੱਚ ਅਸੀਂ ਦੇਖਿਆ ਕਿ ਪੰਜਾਬ ਸਰਕਾਰ ਅਪੀਲ ਦੇ ਵਿੱਚ ਚਲੀ ਜਾਂਦੀ ਹੈ। ਸੁਪਰੀਮ ਕੋਰਟ ਦੇ ਵਿੱਚ ਵੀ ਕਈ ਅਪੀਲਾਂ ਦਾਖਲ ਕੀਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ, ਜੋ ਕਿ ਫੈਸਲੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਆਏ ਸੀ ਉਹਨਾਂ ਦੇ ਖਿਲਾਫ। ਅਜਿਹਾ ਹੀ ਇੱਕ ਕੇਸ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ, ਜਿਹੜਾ ਕਿ ਰੀਸੈਂਟਲੀ 12 ਜੁਲਾਈ ਨੂੰ ਡਿਸਾਈਡ ਹੋਇਆ ਹੈ Punjab and Haryana High Court ਵੱਲੋਂ। ਪੰਜਾਬ ਦੇ ਪੈਨਸ਼ਨਰਸ ਨੇ ਇਹ ਕੇਸ ਫਾਈਲ ਕੀਤਾ ਸੀ, ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਫਾਈਲ ਕੀਤੀ ਗਈ ਸੀ। ਇਹ ਰਿਟ ਪਟੀਸ਼ਨ ਦੋਸਤੋ 15758 2024 ਦੀ ਹੈ ਤੇ ਇਹਦਾ ਫੈਸਲਾ ਜਿਹੜਾ ਹੈ ਉਹ 12 ਜੁਲਾਈ 2024 ਨੂੰ ਹਾਈ ਕੋਰਟ ਵੱਲੋਂ ਸੁਣਾਇਆ ਗਿਆ। Somdatt Daid versus State of Punjab and others, ਇਹ ਇਸ ਰਿਟ ਪਟੀਸ਼ਨ ਦਾ ਟਾਈਟਲ ਹੈ। ਇਸ ਦੇ ਵਿੱਚ ਦੋਸਤੋ ਜਿਹੜੇ ਪਟੀਸ਼ਨਰਸ ਨੇ ਉਹ ਸੀਨੀਅਰ ਸਿਟੀਜ਼ਨਸ ਨੇ ਤੇ ਉਹਨਾਂ ਵੱਲੋਂ ਮੁੱਖ ਮੰਗ ਜਿਹੜੀ ਕੀਤੀ ਗਈ ਸੀ ਉਹ ਸੀ 1 ਜਨਵਰੀ 2016 ਤੋਂ 30 ਜੂਨ 2021 ਤੱਕ ਦੇ ਏਰੀਅਰਸ ਦੀ ਅਦਾਇਗੀ। ਜਿਹੜਾ ਪੇ ਕਮਿਸ਼ਨ 1 ਜਨਵਰੀ 2016 ਤੋਂ ਲਾਗੂ ਕੀਤਾ ਗਿਆ ਹੈ, ਉਸ ਦੇ ਏਰੀਅਰਸ ਨੇ ਜਿਹੜੇ, ਉਹਨਾਂ ਦੀ ਮੰਗ ਇਸ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਪੇ ਕਮਿਸ਼ਨ ਦੇ ਅਨੁਸਾਰ ਜਿਹੜੀ ਵਾਧਾ ਹੋਇਆ ਪੈਨਸ਼ਨ ਦੇ ਵਿੱਚ ਉਹ 1 ਜੁਲਾਈ 2021 ਤੋਂ ਜਿਹੜਾ ਹੈ ਅਦਾ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ, ਪਰ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਦੇ ਜਿਹੜੇ ਏਰੀਅਰਸ ਨੇ ਉਹ ਨਾ ਮੁਲਾਜ਼ਮਾਂ ਨੂੰ ਤੇ ਨਾ ਹੀ ਪੈਨਸ਼ਨਰਾਂ ਨੂੰ ਦਿੱਤੇ ਗਏ ਨੇ ਹਾਲੇ ਤੱਕ। 5.5 ਸਾਲ ਦੇ ਇਹ ਏਰੀਅਰਸ ਬਣਦੇ ਨੇ। ਤਾਂ ਇਹ ਮੁੱਖ ਮੰਗ ਸੀ ਇਸ ਪਟੀਸ਼ਨ ਦੇ ਵਿੱਚ। ਤੇ ਦੂਸਰੀ ਦੋਸਤੋ ਜਿਹੜੀ ਮੰਗ ਹੈ, ਉਹ ਇਸ ਦੇ ਵਿੱਚ D.A ਨੂੰ ਲੈ ਕੇ ਕਰੀ ਗਈ ਹੈ ਕਿ D.A ਦੀ ਜਿਹੜੀ ਅਦਾਇਗੀ ਹੈ, ਉਹ ਵੀ ਪਟੀਸ਼ਨਰਸ ਨੂੰ ਨਹੀਂ ਕੀਤੀ ਜਾ ਰਹੀ ਤੇ ਇਹ ਪਟੀਸ਼ਨਰਸ ਦੇ ਨਾਲ ਸਰਾਸਰ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ। ਅੱਗੇ ਦੋਸਤੋ, ਪੰਜਾਬ ਸਰਕਾਰ ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਇੱਥੇ ਇਹ ਗੱਲ ਕਹੀ ਹੈ ਕਿ CWP 29782 2022 ਦੀ Satya Prakash Khanna versus State of Punjab, ਇਸ ਦਾ ਹਵਾਲਾ ਦਿੱਤਾ ਗਿਆ ਹੈ, ਜਿਸ ਦਾ ਫੈਸਲਾ 11 ਜੁਲਾਈ 2024 ਨੂੰ ਹੋਇਆ ਸੀ। ਤੇ ਇਸ ਦੇ ਵਿੱਚ ਦੱਸਿਆ ਗਿਆ ਕਿ ਸਟੇਟ ਨੇ ਇਹ ਪਹਿਲਾਂ ਹੀ ਮੰਨ ਚੁੱਕੀ ਹੈ ਕਿ ਜਿਹੜੇ ਰਿਟਾਇਰੀਜ਼ ਨੇ, ਉਹਨਾਂ ਦੇ ਏਰੀਅਰਸ ਦੀ ਜਿਹੜੀ ਅਦਾਇਗੀ ਹੈ, ਉਹ 6 ਮਹੀਨੇ ਦੇ ਅੰਦਰ ਅੰਦਰ ਕੀਤੀ ਜਾਊਗੀ ਤੇ ਪਟੀਸ਼ਨਰਸ ਨੇ ਜਿਹੜੇ ਇਹਨਾਂ ਦੀ ਏਰੀਅਰਸ ਦੀ ਅਦਾਇਗੀ ਦੇ ਬਾਰੇ ਸਪੀਕਿੰਗ ਆਰਡਰ ਨੇ ਜਿਹੜੇ ਐਪਰੋਪ੍ਰੀਏਟ, ਉਹ ਵੀ ਪਾਸ ਕੀਤੇ ਜਾਣਗੇ ਸਰਕਾਰ ਵੱਲੋਂ। ਤੇ ਅੱਗੇ ਸਰਕਾਰ ਨੇ ਇਹ ਵੀ ਕਿਹਾ ਕਿ ਜਿਹੜੀ D.A ਦੀ ਅਦਾਇਗੀ ਹੈ, ਉਸ ਦੇ ਬਾਰੇ ਜਿਹੜੇ ਕਲੇਮ ਨੇ, ਉਹ ਵੀ ਡਿਸਾਈਡ ਕੀਤੇ ਜਾਣਗੇ ਪਟੀਸ਼ਨਰਸ ਦੇ, ਤੇ ਜੇ ਪਟੀਸ਼ਨਰਸ ਕਿਸੇ ਕਲੇਮ ਦੇ ਹੱਕਦਾਰ ਨੇ ਤਾਂ ਉਹ ਵੀ ਉਹਨਾਂ ਨੂੰ ਦਿੱਤਾ ਜਾਊਗਾ। ਤਾਂ ਪੰਜਾਬ ਸਰਕਾਰ ਨੇ ਦੋਨੋਂ ਮੰਗਾਂ ਇਹ ਪਟੀਸ਼ਨਰਸ ਦੀਆਂ ਮੰਨੀਆਂ ਨੇ, ਰਿਟਾਇਰੀਜ਼ ਦੀਆਂ ਇਹ ਦੋਨੋਂ ਮੰਗਾਂ ਮੰਨੀਆਂ ਨੇ ਕਿ ਜਿਹੜੇ ਏਰੀਅਰਸ ਨੇ ਪੇ ਕਮਿਸ਼ਨ ਦੇ, ਉਹਨਾਂ ਦੀ ਅਦਾਇਗੀ 6 ਮਹੀਨੇ ਦੇ ਵਿੱਚ ਕੀਤੀ ਜਾਊਗੀ, ਕੋਈ ਨਾ ਕੋਈ ਫੈਸਲਾ ਇਸ ਦੇ ਉੱਪਰ ਲਿਆ ਜਾਊਗਾ ਕੰਪੀਟੈਂਟ ਅਥਾਰਟੀ ਵੱਲੋਂ, ਤੇ ਜਿਹੜਾ D.A ਹੈ, ਉਸ ਦਾ ਵੀ ਜਿਹੜਾ ਬਣਦਾ ਕਲੇਮ ਹੈ, ਉਹ ਪਟੀਸ਼ਨਰਸ ਨੂੰ ਅਦਾ ਕੀਤਾ ਜਾਊਗਾ। ਹੁਣ ਗੱਲ ਇੱਥੇ ਸਿਰਫ ਪਟੀਸ਼ਨਰਸ ਦੀ ਹੋ ਰਹੀ ਹੈ ਦੋਸਤੋ, ਜਨਰਲਾਈਜ਼ ਇਹਨਾਂ ਆਰਡਰਸ ਨੂੰ ਕਰਨ ਦੀ ਹਾਲੇ ਤੱਕ ਕੋਈ ਗੱਲ ਨਹੀਂ ਹੈਗੀ। ਸਰਕਾਰ ਏਰੀਅਰਸ ਦੇ ਬਾਰੇ ਕੀ ਫੈਸਲਾ ਲੈਂਦੀ ਹੈ, ਪੈਨਸ਼ਨਰਸ ਨੂੰ ਸਭ ਨੂੰ ਮਿਲਦਾ ਹੈ ਜਾਂ ਸਿਰਫ ਇਹਨਾਂ ਪਾਰਟਿਕੂਲਰ ਪਟੀਸ਼ਨਰਸ ਨੂੰ ਇਹ ਜਿਹੜਾ ਕਲੇਮ ਹੈ ਉਹ ਦਿੱਤਾ ਜਾਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਇੱਥੇ ਕੋਰਟ ਨੇ ਜਿਹੜਾ ਆਰਡਰ ਦਿੱਤਾ ਹੈ, ਉਹ ਇਹੀ ਕਿਹਾ ਕਿ ਪਟੀਸ਼ਨਰ ਨੰਬਰ 1 ਹੈ ਜਿਹੜਾ, ਉਹ ਇੱਥੇ 92 ਇਅਰਸ ਇਹਨਾਂ ਦੀ ਏਜ ਹੈ, 92 ਸਾਲ ਦੇ ਪਟੀਸ਼ਨਰ ਨੰਬਰ 1 ਨੇ, ਤੇ ਬਾਕੀ ਦੇ ਜਿਹੜੇ ਪਟੀਸ਼ਨਰਸ ਨੇ, ਉਹ ਵੀ ਸੀਨੀਅਰ ਸਿਟੀਜ਼ਨਸ ਨੇ। ਤਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਲਈ ਕਿਹਾ ਗਿਆ ਹੈ ਪੰਜਾਬ ਸਰਕਾਰ ਨੂੰ, ਤੇ ਜੇ ਬਣਦੇ ਟਾਈਮ ਪੀਰੀਅਡ ਦੇ ਦੌਰਾਨ ਇਹ ਫੈਸਲਾ ਪੰਜਾਬ ਸਰਕਾਰ ਨਹੀਂ ਲੈਂਦੀ ਤਾਂ ਕੋਰਟ ਨੇ ਇਹ ਵੀ ਕਿਹਾ ਕਿ ਸੂਓ ਮੋਟੋ ਕੰਟੈਂਪਟ ਪ੍ਰੋਸੀਡਿੰਗਸ ਨੇ ਜਿਹੜੀਆਂ ਕੋਰਟ ਵੱਲੋਂ ਕੀਤੀਆਂ ਜਾਣਗੀਆਂ, ਪੰਜਾਬ ਸਰਕਾਰ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਇੱਥੇ ਗੱਲ ਕਹੀ ਹੈ ਕੋਰਟ ਨੇ। ਤਾਂ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਕੀ ਫੈਸਲਾ ਲੈਂਦੀ ਹੈ ਪੇ ਕਮਿਸ਼ਨ ਦੇ ਏਰੀਅਰਸ ਨੂੰ ਲੈ ਕੇ ਤੇ D.A ਦੀ ਜਿਹੜੀ ਅਦਾਇਗੀ ਹੈ ਉਸ ਨੂੰ ਲੈ ਕੇ, ਇਸ ਦੇ ਉੱਪਰ ਨਜ਼ਰ ਸਾਡੀ ਬਰਾਬਰ ਬਣੀ ਰਹੂਗੀ। ਕੋਈ ਵੀ ਫੈਸਲਾ ਆਉਂਦਾ ਹੈ ਕਿਸੇ ਤਰ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਜਾਂ ਕੋਰਟ ਵੱਲੋਂ ਕੋਈ ਨਵਾਂ ਫੈਸਲਾ ਆਉਂਦਾ ਹੈ ਪੈਨਸ਼ਨਰਾਂ ਦੇ ਰਿਗਾਰਡਿੰਗ ਜਾਂ ਮੁਲਾਜ਼ਮਾਂ ਦੇ ਰਿਗਾਰਡਿੰਗ, ਅਸੀਂ ਤੁਹਾਡੇ ਤੱਕ ਲੈ ਕੇ ਹਾਜ਼ਰ ਜ਼ਰੂਰ ਹੋਵਾਂਗੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਜੁੜੀਆਂ ਅਜਿਹੀਆਂ ਹੋਰ ਅਪਡੇਟਸ ਪਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਹ ਅਪਡੇਟਸ ਸਮੇਂ ਸਿਰ ਮਿਲਦੀਆਂ ਰਹਿਣ। ਬਾਕੀ ਜੇ ਵੀਡੀਓਜ਼ ਸਾਡੀਆਂ ਚੰਗੀਆਂ ਲੱਗਦੀਆਂ ਹੋਣ ਤਾਂ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਸਾਡਾ ਹੌਸਲਾ ਬਣਿਆ ਰਹੇ, ਅਜਿਹੀਆਂ ਅਪਡੇਟਸ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਅੱਜ ਦੇ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਦਿਓ ਇਜਾਜ਼ਤ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।